ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਦੀਵਾਲੀ ਦਾ ਤਿਉਹਾਰ ਹੈ ਤੇ ਰੌਣਕਾਂ ਜਿਹੜੀਆਂ ਨੇ ਪੂਰੇ ਦੇਸ਼ ਭਰ ਦੇ ਵਿੱਚ ਲੱਗੀਆਂ ਹੋਈਆਂ, ਲੋਕਾਂ ਦੇ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ ਰੌਸ਼ਨੀ ਦੇ ਇਸ ਤਿਉਹਾਰ ਦੇ ਲਈ। ਤਾਂ ਅ, ਦੀਵੇ ਜਿਹੜੇ ਨੇ ਉਹ ਖਾਸ ਮਹੱਤਵ ਰੱਖਦੇ ਨੇ, ਜਿਹੜੇ ਮਿੱਟੀ ਦੇ ਦੀਵੇ ਹੁੰਦੇ ਨੇ ਇਸ ਤਿਉਹਾਰ ਦੇ ਲਈ, ਰੌਸ਼ਨੀ ਦਾ ਤਿਉਹਾਰ ਤਾਂ ਹੀ ਕਿਹਾ ਜਾਂਦਾ। ਤਾਂ ਅ, ਦੀਵਿਆਂ ਨੂੰ ਲੈ ਕੇ ਵੀ ਅਲੱਗ-ਅਲੱਗ ਹੁਣ ਤਾਂ ਵੈਰਾਈਟੀਆਂ ਆਉਣ ਲੱਗੀਆਂ ਨੇ। ਅਸੀਂ ਮਾਰਕੀਟ ਦੇ ਵਿੱਚ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੇ ਸੋਹਣੇ ਸੋਹਣੇ ਜਿਹੜੇ ਅੱਜ ਕੱਲ੍ਹ ਦੀਵੇ ਜਾਂ ਫਿਰ ਡੈਕੋਰੇਸ਼ਨ ਦਾ ਸਮਾਨ ਆ ਜਿਹੜਾ ਆਉਣਾ ਸ਼ੁਰੂ ਹੋ ਗਿਆ। ਤੁਸੀਂ ਵੇਖ ਸਕਦੇ ਹੋ ਇਹ ਮਿੱਟੀ ਦੇ ਦੀਵੇ ਜਿਹੜੇ ਹੈਗੇ ਨੇ ਉਹ ਬੜੇ ਸੋਹਣੇ ਤਰੀਕੇ ਦੇ ਨਾਲ ਬਣਾਏ ਹੋਏ ਨੇ, ਤਾਂ ਲੋਕਾਂ ਦੇ ਵੱਲੋਂ ਵੀ ਜਿਹੜੀ ਆ ਉਹ ਖਰੀਦਦਾਰੀ ਅ, ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਅ, ਬੜੇ ਅ, ਸੋਹਣੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਪੂਰੇ ਅ, ਦੀਵੇ ਜਿਹੜੇ ਨੇ ਬਣਾਏ ਹੋਏ ਨੇ, ਰੰਗ ਬਰੰਗੇ ਨੇ, ਪੇਂਟ ਕੀਤੇ ਹੋਏ ਨੇ। ਪਹਿਲਾਂ ਸਮਾਂ ਹੁੰਦਾ ਸੀ ਜਦੋਂ ਅ, ਮਹਿਜ ਇੱਕ ਅਸੀਂ ਸਿਰਫ ਇੱਕ ਮਿੱਟੀ ਦੇ ਦੇਖ ਦੇਖਦੇ ਹੁੰਦੇ ਸੀ ਲਾਲ ਰੰਗ ਦੇ, ਪਰ ਅੱਜ ਕੱਲ੍ਹ ਉਹਨਾਂ ਦੀਵਿਆਂ ਨੂੰ ਪੇਂਟ ਕਰਕੇ ਬਹੁਤ ਹੀ ਖੂਬਸੂਰਤ ਅ, ਬਣਾਇਆ ਜਾ ਰਿਹਾ, ਜਿਹੜੇ ਕਿ ਜ਼ਰੂਰ ਅ, ਕਿਤੇ ਨਾ ਕਿਤੇ ਖਿੱਚ ਦਾ ਕੇਂਦਰ ਜਿਹੜੇ ਨੇ ਬਣਦੇ ਨੇ। ਤਾਂ ਤੁਸੀਂ ਵੇਖੋ, ਪਹਿਲਾਂ ਸਿੰਪਲ ਅਸੀਂ ਮਿੱਟੀ ਦੇ ਦੀਵੇ ਦੇਖਦੇ ਸੀ, ਹੁਣ ਅੱਜ ਕੱਲ੍ਹ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਇਹ ਡਿਜ਼ਾਈਨ ਜਿਹੜੇ ਨੇ ਉਹ ਬਣ ਰਹੇ ਨੇ। ਤਾਂ ਪੂਰੇ ਸੈੱਟ ਕਰਕੇ ਪੈਕਿੰਗ ਜਿਹੜੀ ਕੀਤੀ ਜਾ ਰਹੀ, ਕਿਉਂਕਿ ਖਰੀਦਦਾਰੀ ਜਿਹੜੀ ਹੈ ਉਹ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਜਿਹੜੀਆਂ ਅ, ਔਰਤਾਂ ਹੈਗੀਆਂ ਜਾਂ ਕੁੜੀਆਂ, ਉਹ ਉਹਨਾਂ ਦੇ ਵੱਲੋਂ ਵੀ ਆਪਣੇ ਅ, ਘਰ ਦੇ ਲਈ ਜਿਹੜੀ ਇਹ ਖਰੀਦਦਾਰੀ ਕੀਤੀ ਜਾ ਰਹੀ, ਕਿਉਂਕਿ ਤਿਉਹਾਰ ਜਿਹੜਾ ਉਹ ਬਿਲਕੁਲ ਨਜ਼ਦੀਕ ਹੈਗੀ ਹੈ। ਤਾਂ ਅਸੀਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ। ਆਖਰ ਅੱਛਾ, ਤਾਂ ਦੀਵਾਲੀ ਦੀ ਤਿ- ਅ, ਦੀਵਾਲੀ ਦੀ ਤਿਆਰੀ ਚੱਲ ਰਹੀ ਹੈ ਤੁਹਾਡੀ ਜੀ?
ਹਾਂਜੀ ਹਾਂਜੀ।
ਅੱਛਾ, ਦੀਵੇ ਖਰੀਦਣ ਖਾਸ ਤੌਰ ਤੇ ਆਏ ਹੋ ਨਾ?
ਹਾਂਜੀ, ਦੀਵੇ ਖਰੀਦਣ ਆਏ ਜੀ, ਦੀਵਾਲੀਆਂ ਵੀ ਖਰੀਦਣ ਆਏ ਆ।
ਅੱਛਾ, ਤੇ ਆਂਟੀ ਜਿਵੇਂ ਹੁਣ ਪਹਿਲਾਂ ਇੱਕ ਪਲੇਨ ਦੀਵੇ ਹੁੰਦੇ ਸੀ, ਅੱਜ ਕੱਲ੍ਹ ਹੁਣ ਡਿਜ਼ਾਈਨ ਵਾਲੇ ਆਉਣ ਲੱਗ ਗਏ ਹਨਾ, ਤੇ ਇਹ ਕਿਵੇਂ ਲੱਗਦਾ ਤੁਹਾਨੂੰ, ਇਹ ਜ਼ਿਆਦਾ ਵਧੀਆ ਕਿ ਸਿੰਪਲ ਵਧੀਆ ਹੁੰਦੇ ਜ਼ਿਆਦਾ?
ਸਿੰਪਲ ਵੀ ਜ਼ਿਆਦਾ ਵਧੀਆ ਜੀ, ਇਹ ਵੀ ਜ਼ਿਆਦਾ ਵਧੀਆ, ਇਹਨਾਂ ਨੂੰ ਜ਼ਿਆਦਾ ਉਹ ਕਰਦਾ ਜੀ ਬੰਦਾ ਅੱਜ ਕੱਲ੍ਹ।
ਅੱਛਾ, ਹੁਣ ਅੱਜ ਕੱਲ੍ਹ ਜਿਵੇਂ ਚਾਈਨਾ ਮੇਡ ਲਾਈਟਾਂ ਆ ਗਈਆਂ ਨਾ, ਅ, ਇਹਨਾਂ ਚ ਇਨ
ਹਾਂਜੀ। ਹਾਂਜੀ, ਉਹਨਾਂ ਨਾਲੋਂ ਇਹ ਅੱਛੇ ਆ ਜੀ। ਇਹਨਾਂ 'ਚ ਤੇਲ ਪਾ ਕੇ ਜਗਾਉਂਗੇ ਆਪਾਂ, ਪ੍ਰਦੂਸ਼ਣ ਘਟੇਗਾ ਆਪਣਾ।
ਹਾਂਜੀ ਹਾਂਜੀ।
ਸਹੀ ਗੱਲ ਹੈ ਨਾ, ਇਹ ਗੱਲ ਹੈ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ, ਦੀਵਾਲੀ ਦਾ ਤਿਉਹਾਰ ਹੈ?
ਬਸ ਜੀ, ਕਿਆ ਕਹਿਣਾ, ਸਭ ਨੂੰ ਮੁਬਾਰਕਾਂ ਦੀਵਾਲੀ ਦੀਆਂ। ਸਾਰੇ ਖੂਬ ਮਨਾਓ, ਤੇਲ ਜਾਲੋ, ਦੀ ਦੀਵੇ ਜਲਾਓ, ਦੀਵਾਲੀ ਮਨਾਓ, ਪਟਾਕੇ ਘੱਟ ਚਲਾਓ।
ਅੱਛਾ, ਤੁਸੀਂ ਖਰੀਦੇ ਨਹੀਂ ਫਿਰ ਪਟਾਕੇ ਇਸ ਵਾਰ?
ਹਾਂਜੀ। ਨਹੀਂ ਜੀ।
ਤਾਂ ਜ਼ਰੂਰ ਖਰੀਦਦਾਰੀ ਜਿਹੜੀ ਆ ਉਹ ਵੀ ਲੋਕਾਂ ਦੇ ਵੱਲੋਂ ਕੀਤੀ ਹੈ। ਤੁਸੀਂ ਵੇਖ ਸਕਦੇ ਹੋ ਤਾਂ ਕਿੰਨੇ ਸੋਹਣੇ ਦੀਵੇ ਜਿਹੜੇ ਹੈ ਨੇ, ਡਿਜ਼ਾਈਨਦਾਰ ਦੀਵੇ ਨੇ। ਇੱਕ ਆਹ ਬਹੁਤ ਸੋਹਣਾ ਦੀਵਾ ਬਿਲਕੁਲ, ਹਾਲਾਂਕਿ ਇਹ ਛੋਟਾ ਜਿਹਾ ਹੈਗਾ, ਇੱਕ ਮੱਗ ਜਿਹਦੇ ਤਰ੍ਹਾਂ ਬਣਾਇਆ ਹੋਇਆ। ਇਹ ਵੀ ਕਿੱਡਾ ਸੋਹਣਾ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ। ਕੁੱਜਾ, ਕੁੱਜੀ ਕਹਿੰਦੇ ਨੇ ਉਹ ਅੰਕਲ ਕਹਿੰਦੇ ਕੁੱਜੀ ਹੈ ਇਹ, ਤੇ ਇਹ ਵੀ ਬੜੀ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ। ਤੁਸੀਂ ਵੇਖੋ ਆ ਕਿੱਡੇ ਸੋਹਣੇ ਸੋਹਣੇ ਕਿੱਡੇ ਸੋਹਣੇ ਸੋਹਣੇ ਇਹ ਦੀਵੇ। ਅੱਛਾ, ਇਹ ਦੀਵਾ ਹੀ ਹੈ, ਉਹ ਕਹਿੰਦੇ ਕੁੱਜੀ ਹੈ।
ਤੇ ਦੀਵਾ ਹੀ ਹੈ ਦੀਵਾ।
ਅੱਛਾ, ਕੁੱਜੀ ਦੇ ਡਿਜ਼ਾਈਨ ਦਾ ਬਣਾਇਆ ਹੋਇਆ।
ਹਾਂਜੀ ਹਾਂਜੀ, ਦੀਵਾ ਇਹ ਇਹ 'ਚ ਗੋਲ ਬੱਤੀ ਪਾ ਕੇ ਜਲਾਏਂਗੇ ਜੀ। ਹਾਂ।
ਖਰੀਦੇ ਤੁਸੀਂ ਇਹ ਵੀ?
ਹਾਂਜੀ, ਆਹ ਦੇਖੋ ਲੈਣ ਲੱਗੇ ਹੋਏ ਆ।
ਅੱਛਾ, ਜਿਹੜੇ ਮੈਂ ਦੇਖਿਆ ਰੰਗ ਬਰੰਗੇ ਨੇ, ਇਹਨਾਂ ਵਿੱਚ ਵੀ ਤੇਲ ਪਾ ਕੇ ਬਣ ਸਾੜੇ ਸਾਰੇ।
ਇਹ ਵੀ ਤੇਲ ਵਾਲੇ ਹੀ ਸਾਰੇ।
ਤਾਂ ਤੁਸੀਂ ਵੇਖੋ ਬੜੇ ਸੋਹਣੇ ਸੋਹਣੇ ਤਰੀਕੇ ਦੇ ਜਿਹੜੇ ਨੇ ਅੱਜ ਕੱਲ੍ਹ ਡਿਜ਼ਾਈਨਦਾਰ ਦੀਵੇ ਜਿਹੜੇ ਨੇ ਉਹ ਬਣ ਕੇ ਆ ਰਹੇ ਨੇ, ਤਾਂ ਬੜੇ ਸੋਹਣੇ ਲੱਗਦੇ ਨੇ। ਜ਼ਰੂਰ ਆਪਣਾ ਵੀ ਮਨ ਕਰਦਾ ਵੀ ਇੰਨੇ ਸੋਹਣੇ ਸੋਹਣੇ ਰੰਗ ਬਰੰਗੇ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਖਰੀਦੀਏ। ਤਾਂ ਤੁਸੀਂ ਵੇਖੋ ਪੂਰੇ ਸੋਹਣੇ ਸੋਹਣੇ ਤਰੀਕੇ ਦੇ ਮਿੱਟੀ ਦੇ ਜਿਹੜੇ ਦੀਵੇ ਨੇ ਉਹ ਬਣਾਏ ਹੋਏ ਨੇ। ਤਾਂ ਆਹ ਦੇਖੋ ਤੁਸੀਂ, ਇਹ ਇੱਕ ਬੜੇ ਸੋਹਣੇ ਤਰੀਕੇ ਦੇ ਨਾਲ ਅੱਜ ਕੱਲ੍ਹ ਨਾ ਡਿਜ਼ਾਈਨਦਾਰ ਇਹ ਵੀ ਮਿੱਟੀ ਦੇ ਬਣੇ ਹੋਏ ਨੇ। ਦੇਖੋ ਕਿੰਨਾ ਸੋਹਣੀ ਕਲਾਕਾਰੀ ਇਹਦੇ ਵਿੱਚ ਕੀਤੀ ਹੋਈ ਹੈ। ਇਹਦੇ ਵਿੱਚ ਇੱਥੇ ਪ੍ਰੋਪਰ, ਹਾਂਜੀ, ਮੋਰ, ਇਹਦੇ ਵਿੱਚ ਵੀ ਤੇਲ ਹੀ ਪੈਂਦਾ ਜੀ ਸਾਰਾ। ਅੱਛਾ, ਇਹਦੇ ਵਿੱਚ ਵੀ ਕਹਿੰਦੇ ਤੇਲ ਪਾ ਕੇ ਤੁਸੀਂ ਆਪਣਾ ਬੱਤੀ ਲਾਓ ਤੇ ਤੁਸੀਂ ਬਣਾ ਸਕਦੇ ਹੋ। ਤਾਂ ਆਹ ਕਿੱਡਾ ਸੋਹਣਾ ਬਣਾਇਆ ਹੋਇਆ, ਤੇ ਇਹ ਸਾਰੇ ਦੀਵੇ ਇੱਕ ਟਰੇ 'ਚ ਇਕੱਠੇ ਕਰ ਲਏ ਗਏ। ਜੈ ਸ਼੍ਰੀ ਰਾਮ ਉੱਪਰ ਲਿਖਿਆ ਗਿਆ, ਕਿਉਂਕਿ ਜ਼ਰੂਰ ਬਨਵਾਸ ਕੱਟ ਕੇ ਆਏ ਸੀਗੇ ਸ਼੍ਰੀ ਰਾਮਚੰਦਰ ਜੀ, ਤਾਂ ਇਸ ਦੀ ਯਾਦ ਵਿੱਚ ਵੀ ਜਿਹੜਾ ਉਹ ਮਨਾਈ ਜਾਂਦੀ ਹੈ ਦੀਵਾਲੀ, ਜਿਸ ਕੀ ਖਾਸ ਤੌਰ ਤੇ ਇੱਕ ਮਹੱਤਵ ਜ਼ਰੂਰ ਇਹਦਾ ਮੰਨਿਆ ਜਾਂਦਾ ਹੈ। ਤਾਂ ਇੱਕ ਦੇਖ ਸਕਦੇ ਹੋ ਹੋਰ ਵੀ ਬੜੇ ਸੋਹਣੇ ਸੋਹਣੇ ਇਹਦੇ ਵਿੱਚ ਵੀ ਸ਼੍ਰੀ ਲਿਖਿਆ ਹੋਇਆ, ਇਹ ਵੀ ਇੱਕ ਹਿਸਾਬ ਦੇ ਨਾਲ ਦੀਵਾ ਹੀ ਬਣਾਇਆ ਹੋਇਆ। ਤਾਂ ਤੁਸੀਂ ਦੇਖੋ ਬਹੁਤ ਸੋਹਣੇ ਸੋਹਣੇ ਮਾਰਕੀਟ ਦੇ ਵਿੱਚ ਅੱਜ ਚੀਜ਼ਾਂ ਜਿਹੜੀਆਂ ਆਉਣ ਲੱਗੀਆਂ। ਹਾਲਾਂਕਿ ਅਸੀਂ ਜਦੋਂ ਬਚਪਨ ਕੱਟਿਆ ਉਦੋਂ ਇਹਨਾਂ ਚੀਜ਼ਾਂ ਜਿਹੜੀਆਂ ਨਹੀਂ ਸੀ ਦੇਖਣ ਨੂੰ ਮਿਲਦੀਆਂ, ਪਰ ਅੱਜ ਤਾਂ ਬਹੁਤ ਸੋਹਣੇ ਸੋਹਣੇ ਜਿਹੜੇ ਨੇ ਇਹ ਦੀਵੇ ਬਣਨੇ ਬਣ ਕੇ ਮਾਰਕੀਟ ਦੇ ਵਿੱਚ ਆ ਗਏ ਨੇ। ਤਾਂ ਹਰੇ, ਲਾਲ, ਪੀਲੇ, ਰੰਗ ਬਰੰਗੇ, ਖਾਕੀ, ਹਰ ਇੱਕ ਦੀਵਾ ਤੁਹਾਨੂੰ ਵੇਖਣ ਨੂੰ ਮਿਲੇਗਾ। ਆਹ ਦੇਖੋ ਕਿੱਡੇ ਸੋਹਣੇ ਨੇ, ਸੰਤਰੀ ਹੈ, ਪਿੰਕ ਹੈ। ਤਾਂ ਤੁਸੀਂ ਵੇਖੋ ਕਿੱਡੇ ਸੋਹਣੇ। ਇਹ ਕਿੰਨੇ ਦਾ ਦੀਵਾ ਜੀ? ਚਾਰ ਰੁਪਏ ਦਾ ਦੀਵਾ, ਇਹ ਸਿਰਫ ਚਾਰ ਰੁਪਏ ਦਾ ਹੀ ਦੀਵਾ। ਤੁਸੀਂ ਸੋਚੋ ਚਾਰ ਰੁਪਏ ਦੇ ਵਿੱਚ ਤੁਹਾਨੂੰ ਕਿੰਨਾ ਸੋਹਣਾ ਜਿਹੜਾ ਦੀਵਾ ਸੁਣਨ ਨੂੰ ਦੇਖਣ ਨੂੰ ਮਿਲ ਰਿਹਾ, ਸਿਰਫ ਚਾਰ ਰੁਪਏ ਦਾ ਇਹ ਦੀਵਾ। ਤਾਂ ਦੇਖੋ ਕਿੱਡੇ ਸੋਹਣੇ ਘੱਟ ਰੇਟ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲ ਰਹੀ ਹੈ। ਕਲਰਫੁੱਲ ਹੈ, ਮਿੱਟੀ ਦਾ ਦੀਵਾ ਹੈ ਨਾਲੇ ਦਾ। ਦੇਖੋ ਕਿੱਡੇ ਸੋਹਣੇ ਇਹ ਦੀਵੇ ਜਿਹੜੇ ਨੇ ਇਹ ਵੇਖਣ ਨੂੰ ਮਿਲ ਰਹੇ ਨੇ। ਤਾਂ ਮਾਰਕੀਟ ਦੇ ਵਿੱਚ ਤਾਂ ਰੰਗੋਲੀ ਵਾਲੇ ਰੰਗ ਖਾਸ ਤੌਰ ਤੇ, ਕਿਉਂਕਿ ਰੰਗੋਲੀ ਜਿਹੜੀ ਜਦੋਂ ਹੁੰਦਾ ਜ਼ਰੂਰ ਮਨਾਇਆ ਜਾਂਦਾ, ਤਾਂ ਰੰਗ ਦੀਆਂ ਪੂਰੀਆਂ ਪੈਕਿੰਗਾਂ ਆ ਰਹੀਆਂ ਨੇ ਰੰਗੋਲੀ ਦੀਆਂ। ਅੱਜ ਕੱਲ੍ਹ ਇਹ ਬੜਾ ਸੋਹਣਾ ਤਰੀਕਾ ਕਿ ਹੁਣ ਇੱਕ ਪੂਰੀ ਕੀਪ ਟਾਈਪ ਜਿਹੜੀ ਬੋਟਲਸ ਬਣ ਕੇ ਆ ਗਈ, ਇਹਨੂੰ ਕਿਉਂਕਿ ਇਹਨੂੰ ਪ੍ਰੈਸ ਕਰਕੇ ਨਾ ਕੋਈ ਵੀ ਤੁਸੀਂ ਡਿਜ਼ਾਇਨ ਬਣਾਉਣਾ ਤਾਂ ਸ਼ਾਇਦ ਉਹ ਬਹੁਤ ਸੋਹਣਾ ਇਹਦੇ ਨਾਲ ਬਣ ਜਾਂਦਾ। ਇਸ ਕਰਕੇ ਪਹਿਲਾਂ ਇਹ ਹੁੰਦਾ ਸੀਗਾ ਜਦੋਂ ਅਸੀਂ ਹੁੰਦੇ ਸੀ, ਜਿਵੇਂ ਲੱਕੜ ਦਾ ਬੂਰਾ ਹੁੰਦਾ ਉਹਨੂੰ ਰੰਗ ਕਰਕੇ ਹੀ ਆਪਣਾ ਜਿਹੜਾ ਆਪਾਂ ਰੰਗੋਲੀ ਬਣਾ ਲੈਂਦੇ ਹੁੰਦੇ ਸੀਗੇ। ਤਾਂ ਇੱਧਰ ਦੇਖੋ ਹੋਰ ਵੀ ਕਿੱਡੇ ਸੋਹਣੇ ਸੋਹਣੇ ਇਹ ਪੂਰੇ ਜਿਹੜੇ ਨੇ ਅਲੱਗ-ਅਲੱਗ ਜਿਹੜੀਆਂ ਮਾਰਕੀਟ ਦੇ ਵਿੱਚ ਜਿਹੜੀਆਂ ਚੀਜ਼ਾਂ ਆਈਆਂ ਹੋਈਆਂ ਨੇ। ਤੁਸੀਂ ਤਾਂ ਰੰਗਾਂ ਦਾ ਤਿਉਹਾਰ ਕਿਹਾ ਜਾਂਦਾ ਰੰਗੋਲੀ। ਤਾਂ ਇੱਧਰ ਵੀ ਦਿਖਾ ਸਕਦੇ ਹਾਂ, ਅਸੀਂ ਕਹਾਂਗੇ ਇੱਕ ਵਾਰ ਆ ਵੀ ਦਿਖਾਈਏ ਆਪਾਂ, ਇਹ ਵੀ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਲਾਉਂਦੇ ਹਾਂ, ਦਰਵਾਜ਼ਿਆਂ ਦੇ ਅੱਗੇ ਟੰਗਦੇ ਹਾਂ ਆਪਾਂ ਜਾਂ ਫਿਰ ਬਾਹਰ ਡੈਕੋਰੇਸ਼ਨ ਕਰਨ ਦਾ, ਇੰਡੋਰ ਵੀ ਅਸੀਂ ਜਿਹੜੀ ਕਰਦੇ ਹਾਂ। ਤਾਂ ਉਹ ਵੀ ਕਿੱਡਾ ਸੋਹਣਾ ਜਿਹੜਾ ਇਹ ਬਣਿਆ ਹੋਇਆ, ਕਿੱਡਾ ਸੋਹਣਾ ਲੱਗਦਾ ਆ। ਤਾਂ ਕੈਂਡਲਸ ਮੈਂ ਜ਼ਰੂਰ ਕਹੂੰਗੀ, ਆਪਾਂ ਕੈਂਡਲਸ ਦਿਖਾ ਦਈਏ ਇੱਕ। ਆਹ ਦੇਖੋ ਕੈਂਡਲਸ, ਕਿਹੜੀਆਂ ਸੋਹਣੀਆਂ ਕੈਂਡਲਸ ਜਿਹੜੀਆਂ ਬਣੀਆਂ ਹੋਈਆਂ ਨੇ ਨਾ, ਰੰਗ ਬਰੰਗੀਆਂ, ਪਿੰਕ, ਯੈਲੋ, ਫਿਰੋਜ਼ੀ। ਇਹ ਵੀ ਅੱਜ ਕੱਲ੍ਹ ਜਿਵੇਂ ਹੁਣ ਆਪਾਂ ਘਰਾਂ ਦੇ ਇੰਡੋਰ ਵੀ ਅਸੀਂ ਰੱਖ ਸਕਦੇ, ਜਦੋਂ ਇੰਡੋਰ ਅਸੀਂ ਆਪਣੇ ਕਿਸੇ ਵੀ ਡਰਾਇੰਗ ਰੂਮ ਦੇ ਵਿੱਚ ਜਾਂ ਵੈਸੇ ਕਿਸੇ ਲੋਬੀ 'ਚ ਲਾਉਣਾ ਜਾਂ ਰੂਮ ਦੇ ਵਿੱਚ ਵੀ ਰੱਖਣਾ, ਉਹ ਬੜੀ ਸੋਹਣੀ ਤਰੀਕੇ ਦੇ ਨਾਲ ਜਿਹੜੀ ਹੈ ਇਹ ਕੈਂਡਲ ਅਸੀਂ ਰੱਖ ਸਕਦੇ ਹਾਂ। ਸਿੰਗਲ ਕੈਂਡਲ ਦੀ ਵੀ ਇਹਦੇ ਵਿੱਚ ਹੈਗੀ ਹੈ, ਇਹ ਗਲਾਸ ਦੇ ਵਿੱਚ ਬਣਿਆ ਹੋਇਆ, ਕੱਚ ਦਾ ਗਲਾਸ, ਉਹਦੇ ਵਿੱਚ ਹੀ ਪੂਰੀ ਜਿਹੜੀ ਮੋਮ ਭਰ ਕੇ ਇਹ ਕੈਂਡਲ ਜਿਹੜੀ ਆ ਬਣਾਈ ਹੋਈ ਹੈ। ਤਾਂ ਹੋਰ ਵੀ ਆ, ਆਹ ਵੀ ਅਸੀਂ ਦਿਖਾਵਾਂਗੇ ਤੁਹਾਨੂੰ। ਆਹ ਵੀ ਬੜੀਆਂ ਸੋਹਣੀਆਂ ਜਿਹੜੀਆਂ ਕੈਂਡਲਸ ਨੇ, ਆਹ ਰੰਗ ਬਰੰਗੀਆਂ ਇਹ ਬਣੀਆਂ ਹੋਈਆਂ ਨੇ। ਤਾਂ ਜਿਵੇਂ ਜਿਵੇਂ ਸਮਾਂ ਚੇਂਜ ਹੋ ਰਿਹਾ, ਅਸੀਂ ਕਹਿੰਦੇ ਹਾਂ ਕਿ ਅੱਗੇ ਵਧ ਰਹੇ ਹਾਂ ਅਸੀਂ, ਤਾਂ ਇਹਨਾਂ ਚੀਜ਼ਾਂ ਦੇ ਵਿੱਚ ਵੀ ਜ਼ਰੂਰ ਇੱਕ ਅਲੱਗ ਸਾਨੂੰ ਟਾਈਪ ਦਾ ਇੱਕ ਟਰੈਂਡ, ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਮਾਰਕੀਟ ਦੇ ਵਿੱਚ ਆਉਣੀਆਂ ਉਹ ਸ਼ੁਰੂ ਹੋ ਗਈਆਂ ਨੇ। ਤਾਂ ਸ਼ੁਭ ਲਾਭ, ਤੁਸੀਂ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਆਹ ਕੈਂਡਲਸ ਨੇ, simple single single candles, single single candles ਵੀ ਕਿੱਡੀਆਂ ਪਿਆਰੀਆਂ ਜਿਹੜੀਆਂ ਇਹ ਲੱਗਦੀਆਂ ਨੇ। ਤਾਂ ਲੋਕ ਵੀ ਖਰੀਦਦਾਰੀ ਕਰ ਰਹੇ ਨੇ, ਅੱਛਾ ਲੱਗਦਾ। ਤੁਸੀਂ ਵੇਖੋ ਸ਼੍ਰੀ ਗਣੇਸ਼ ਜੀ ਸਾਰੇ ਸ਼ੁਭ ਮੰਨੇ ਜਾਂਦੇ ਨੇ, ਇਸ ਕਰਕੇ ਲੋਕ। ਤਾਂ ਬੱਤੀਆਂ ਦਾ ਜਦੋਂ ਅਸੀਂ ਹੁੰਦਾ, ਬੱਤੀਆਂ ਦਾ ਜ਼ਰੂਰ ਜ਼ਿਕਰ ਹੁੰਦਾ। ਇਹ ਬੱਤੀਆਂ ਤੁਸੀਂ ਵੇਖ ਸਕਦੇ ਹੋ, ਕਾਟਨ ਦੀਆਂ ਬੱਤੀਆਂ ਜਿਹੜੀਆਂ ਕਿ ਆਪਾਂ ਦੀਵਿਆਂ ਦੇ ਵਿੱਚ ਲਾਉਂਦੇ ਹਾਂ ਜਦੋਂ ਤੇਲ ਪਾਉਂਦੇ ਹਾਂ। ਕੋਈ ਪਹਿਲਾਂ ਸਮਾਂ ਇਹ ਹੁੰਦਾ ਸੀਗਾ ਜਦੋਂ ਅਸੀਂ ਹੱਥਾਂ ਦੇ ਨਾਲ ਬੱਤੀਆਂ ਵੱਟਦੇ ਹੁੰਦੇ ਸੀ ਘਰ ਬਹਿ ਕੇ। ਸਾਨੂੰ ਅੱਜ ਵੀ ਜ਼ਿਆਦਾ ਜਦੋਂ ਅਸੀਂ ਸਾਡੇ ਘਰਦਿਆਂ ਨੇ, ਸਾਡੀ ਮਾਵਾਂ ਨੇ ਸਾਨੂੰ ਰੂੰ ਫੜਾ ਦੇਣੀ ਤਾਂ ਅਸੀਂ ਉਹਨੂੰ ਪੂਰਾ ਵੱਟਣਾ ਬੱਤੀਆਂ ਨੂੰ। ਪਰ ਅੱਜ ਕੱਲ੍ਹ ਹਰ ਇੱਕ ਚੀਜ਼ ਸਾਰੀ ਬਣੀ ਬਣਾਈ ਆਉਣ ਲੱਗ ਗਈ ਹੈ, ਤਾਂ ਇੰਝ ਲੱਗਦਾ ਜਿਵੇਂ ਬਸ ਬਾਜ਼ਾਰ ਜਾਓ ਤਾਂ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆ ਉਹ ਵੇਖਣ ਨੂੰ ਮਿਲ ਜੇਗੀ। ਤਾਂ ਤੁਸੀਂ ਵੇਖੋ ਕਿੰਨਾ ਸੋਹਣਾ ਸੋਹਣਾ ਸਮਾਨ ਹੈ। ਉੱਪਰ ਦੇਖੋ ਕਿੰਨੇ ਸੋਹਣੇ ਇੱਕ ਬਣਾਏ ਹੋਏ ਨੇ ਡੋਰ ਬੈਲ ਮਿੱਟੀ ਦੀ, ਇਹ ਵੀ ਜਿਹੜੀ ਆ ਗਈ ਹੈ। ਤਾਂ ਹਰ ਇੱਕ ਤਰ੍ਹਾਂ ਤਰ੍ਹਾਂ ਦੇ ਦੀਵੇ ਜਿਹੜੇ ਨੇ, ਹਰ ਇੱਕ ਕੋਈ ਡੈਕੋਰੇਸ਼ਨ ਦੀ ਚੀਜ਼ ਹੈ ਜਿਹੜੀ, ਉਹ ਵੀ ਸਾਨੂੰ ਬੜੀ ਸੋਹਣੀ ਜਿਹੜੀ ਹੈ ਉਹ ਲੱਗ ਰਹੀ ਹੈ। ਤਾਂ ਮਹਿਜ਼ ਛੋਟੇ ਪੰਜ ਪੰਜ, ਆਹ ਵੀ ਇੱਕ ਵਾਰ ਦੇਖੋ ਕਿੱਡੇ ਸੋਹਣੇ ਦੀਵੇ ਨੇ। ਆਹ ਦੇਖੋ ਤੁਸੀਂ ਕਿੰਨਾ ਵੱਡਾ ਆਹ ਦੀਵਾ, ਕਿੰਨਾ ਵੱਡਾ ਆ, ਆਹ ਕਿੱਡਾ ਸੋਹਣਾ ਮਿੱਟੀ ਦਾ ਬਣਾਇਆ ਇਹਨਾਂ ਨੇ। ਇੱਕ ਵੀ ਲਾ ਦਿੱਤਾ, ਕਿੱਡਾ ਪਿਆਰਾ ਜਿਹੜਾ ਇਹ ਲੱਗਦਾ ਆ। ਤਾਂ ਵੀਹ ਤੋਂ ਅਸੀਂ ਗੱਲ ਕੀਤੀ ਸੀ, ਵੀਹ ਤੋਂ ਪੱਚੀ ਰੇਟ ਦੱਸਿਆ ਜਾ ਰਿਹਾ ਕਿ ਵੀਹ ਵੀਹ ਰੁਪਏ ਦੇ, ਪੱਚੀ ਪੱਚੀ ਰੁਪਏ ਦੇ ਸਿਰਫ ਇਹ ਦੀਵੇ ਹੈਗੇ ਨੇ। ਤਾਂ ਇਹ ਪੂਰੀ ਇੱਕ ਮਾਰਕੀਟ ਬਣੀ ਹੋਈ ਆ, ਕੁਮ੍ਹਾਰ ਕਲੋਨੀ ਕਹਿੰਦੇ ਜਿਹਨੂੰ ਚੰਡੀਗੜ੍ਹ ਦੇ ਵਿੱਚ। ਉੱਥੇ ਹੀ ਪੂਰਾ ਜਿਹੜਾ ਇੱਕੇ ਥਾਂ ਤੇ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ, ਡੈਕੋਰੇਸ਼ਨ ਦਾ ਸਮਾਨ ਮਿਲੇਗਾ, ਕੈਂਡਲਸ ਮਿਲਣਗੀਆਂ ਤੇ ਨਾਲ ਤੁਹਾਨੂੰ ਜਿਹੜੇ ਨੇ ਅਲੱਗ-ਅਲੱਗ ਦੀਵੇ ਵੀ ਜਿਹੜੇ ਨੇ ਉਹ ਮਿਲਣਗੇ। ਤੁਸੀਂ ਵੇਖੋ ਪੂਰੇ ਪ੍ਰੋਪਰ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਹੈ ਇਹ ਚੀਜ਼ ਉਹ ਬਣਾਈ ਗਈ ਹੈ। ਤੁਸੀਂ ਵੇਖੋ ਕਿੱਡੇ ਸੋਹਣੇ ਇਹ ਦੀਵੇ ਹੈਗੇ ਨੇ, ਪੀਲੇ ਰੰਗ ਦੇ ਦੀਵੇ, ਲਾਲ ਰੰਗ ਦੇ ਦੀਵੇ, ਤਾਂ ਹਰ ਇੱਕ ਚੀਜ਼ ਇੱਥੇ ਵਧੀਆ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਵੇਖੋ ਤਸਵੀਰਾਂ ਕਿੰਨੀਆਂ ਸੋਹਣੀਆਂ। ਪਰ ਆਂਟੀ ਜੀ, ਦੀਵਾਲੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਹਾਂਜੀ ਹਾਂਜੀ ਹਾਂਜੀ।
ਖਰੀਦਦਾਰੀ ਕਰ ਲਈ ਤੁਸੀਂ?
ਲੱਗੇ ਵੇ ਆ ਕਰਨ ਭਾਈ।
ਅੱਛਾ, ਮਿੱਟੀ ਦੇ ਦੀਵੇ ਖਰੀਦ ਲਏ ਹੈ?
ਹਾਂਜੀ ਹਾਂਜੀ।
ਅੱਜ ਕੱਲ੍ਹ ਜਿਵੇਂ ਹੁਣ ਚੇਂਜ ਹੋ ਰਿਹਾ ਹਨਾ, ਅੱਜ ਕੱਲ੍ਹ ਲਾਈਟਾਂ ਲੂਟਾਂ ਮੋਮਬੱਤੀਆਂ ਆ ਗਈਆਂ, ਤਾਂ ਇਹ ਪਹਿਲਾਂ ਸਮਾਂ ਨਹੀਂ ਸੀਗਾ ਹਨਾ ਜਦੋਂ ਆਪ ਛੋਟੇ ਸੀਗੇ।
ਹਾਂ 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 ਹਾਂ।
ਕੀ ਲੱਗਦਾ ਹੁਣ ਤੁਹਾਨੂੰ ਵੀ ਇੰਨਾ ਬਦਲਾਅ ਆ ਗਿਆ ਹਨਾ?
ਅੱਛਾ ਲੱਗਦਾ, ਵਧੀਆ। ਹਾਂ ਹਾਂ, ਵਧੀਆ ਲੱਗਦਾ ਵੈਸੇ। ਹਾਂ।
ਜਿਵੇਂ ਹੁਣ ਆਂਟੀ ਟ੍ਰੈਂਡ ਘਟਦਾ ਜਾ ਰਿਹਾ ਤਿਉਹਾਰਾਂ ਦਾ ਹਨਾ, ਪਰ ਦੀਵਾਲੀ ਮੈਨੂੰ ਲੱਗਦਾ ਇੱਕ ਇੱਦਾਂ ਦਾ ਤਿਉਹਾਰ ਹੈ ਜਿਹੜਾ ਵਧੀਆ ਲੋਕ ਮਨਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਨਾਉਂਦੇ।
ਤਾਂ ਜ਼ਰੂਰ ਖਰੀਦਦਾਰੀ ਸਾਰੇ ਕਰਦੇ ਆ ਰਹੇ। ਬੱਤੀਆਂ ਦੇਖੋ ਤੁਸੀਂ, ਬੱਤੀਆਂ ਵੀ ਪੂਰੀਆਂ ਜਿਹੜੀਆਂ ਬਣੀਆਂ ਆ। ਇਸ ਦਾ ਕੀ ਰੇਟ ਹੈ ਇੱਕ ਦਾ? ਅੱਛਾ, ਵੀਹ ਤੋਂ ਪੱਚੀ ਕਹਿੰਦੇ ਨੇ, ਵੀਹ ਤੋਂ ਪੱਚੀ ਇੱਕ ਰੇਟ ਜਿਹੜਾ ਹੈਗਾ ਇਹ ਕਿਹਾ ਉਹਨਾਂ ਨੇ ਕਿ ਆਹ ਪੱਚੀ ਤੋਂ ਵੀਹ ਰੁਪਏ ਦੇ ਜਿਹੜੇ ਇਹ ਦੀਵੇ ਜਿਹੜੇ ਨੇ ਮਿਲ ਰਹੇ ਨੇ। ਤੁਸੀਂ ਵੇਖੋ ਤਸਵੀਰਾਂ ਕਿੰਨੀ ਸੋਹਣੇ ਜਿਹੜੇ ਤਰੀਕੇ ਦੇ ਨਾਲ ਪੂਰੀ ਮਾਰਕੀਟ ਦੇ ਵਿੱਚ ਇਹ ਚੀਜ਼ ਜਿਹੜੀ ਹੈ ਉਹ ਆ ਚੁੱਕੀ ਹੈ। ਤਾਂ ਇੱਧਰ ਦੀਵੇ ਜਿਹੜੇ ਨੇ ਉਹ ਖਰੀਦੇ ਜਾ ਰਹੇ ਨੇ। ਆਂਟੀ ਜੀ, ਖਰੀਦ ਲਈ ਤੁਸੀਂ ਦੀਵੇ?
ਹਾਂਜੀ ਹਾਂਜੀ ਬੇਟੇ।
ਅੱਛਾ, ਇਹ ਸਾਰੇ ਮਿੱਟੀ ਦੇ ਹੀ ਨੇ ਨਾ?
ਮਿੱਟੀ ਦੇ ਬੇਟੇ।
ਜਿਵੇਂ ਪਹਿਲਾਂ ਹੁਣ ਇੱਦਾਂ ਦੇ ਹੁੰਦੇ ਸੀਗੇ ਲਾਲ ਹਾਂ, ਜਿਹੜੇ ਆਪਾਂ ਸਿੰਪਲ ਖਰੀਦਦੇ ਸੀ, ਅੱਜ ਕੱਲ੍ਹ ਹੁਣ ਰੰਗ ਬਰੰਗ।
ਹੁਣ ਅੱਜ ਕੱਲ੍ਹ ਇਹ ਰੰਗ ਬਰੰਗੇ ਖਰੀਦਦੇ। ਹਾਂਜੀ।
ਕੀ ਲੱਗਦਾ ਇਹ ਇਹ ਸੋਹਣੇ ਲੱਗਦੇ ਨੇ ਉਹਨਾਂ ਨਾਲੋਂ ਜ਼ਿਆਦਾ?
ਵਧੀਆ ਲੱਗਦੇ ਜੀ, ਹਾਂਜੀ।
ਤਿਆਰੀਆਂ ਹੋ ਗਈਆਂ ਤੁਹਾਡੀਆਂ ਘਰ ਦੇ ਵਿੱਚ?
ਹਾਂਜੀ ਹਾਂਜੀ, ਹੋ ਗਏ।
ਤੇ ਕਿੰਨੇ ਦਾ ਦੀਵਾ ਕਹਿੰਦੇ ਇਹ?
ਚਾਰ ਰੁਪਏ ਦੀਵਾ, ਹਾਂਜੀ।
ਤਾਂ ਜ਼ਰੂਰ ਅਸ ਲੋਕ ਖਰੀਦਦਾਰੀ ਕਰ ਰਹੇ ਨੇ। ਅਸੀਂ ਵੀ ਦੇਖਿਆ, ਤੁਹਾਨੂੰ ਦਿਖਾਈ ਤਸਵੀਰ, ਤਾਂ ਹਰ ਇੱਕ ਇਸ ਮਾਰਕੀਟ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਿਆ। ਤਾਂ ਤੁਹਾਨੂੰ ਬਾਹਰ ਵੀ ਲੈ ਕੇ ਚੱਲਾਂਗੇ। ਬਾਹਰ ਤੁਸੀਂ ਵੇਖੋ ਕਿਵੇਂ ਗੁੱਲਕ ਜਿਹੜੀਆਂ ਹੈਗੀਆਂ, ਉਹ ਗੁੱਲਕ ਨੂੰ ਪੇਂਟ ਕਿਵੇਂ ਕਰਦੇ, ਹਰ ਇੱਕ ਚੀਜ਼ ਨੂੰ, ਦੀਵਿਆਂ ਨੂੰ ਕਿਵੇਂ ਪੇਂਟ ਕਰਦੇ ਨੇ ਇਹ ਇਹ ਸਾਰੀ ਇੱਕ ਚੀਜ਼ ਅਸੀਂ ਤੁਹਾਨੂੰ ਉਹ ਲੈ ਕੇ ਚੱਲਦੇ ਹਾਂ, ਉਹ ਵੀ ਅਸੀਂ ਬਾਹਰ ਤੁਹਾਨੂੰ ਦਿਖਾ ਰਹੇ ਹਾਂ। ਇਹ ਤੁਹਾਨੂੰ ਇੰਡੋਰ ਅਸੀਂ ਸਾਰਾ ਦਿਖਾਤਾ, ਇੱਕ ਵਾਰ ਫਿਰ ਤੁਹਾਨੂੰ ਪੂਰਾ ਦ੍ਰਿਸ਼ ਦਿਖਾ ਦਿੰਦੇ ਹਾਂ ਕਿ ਡੈਕੋਰੇਸ਼ਨ ਦਾ ਸਮਾਨ ਵੀ ਪਿਆ ਇੱਥੇ, ਤਾਂ ਦੀਵੇ ਵੀ ਹੈਗੇ ਨੇ, ਰੰਗ ਬਿਰੰਗੇ ਦੀਵੇ ਨੇ। ਦੋ ਰੁਪਏ ਦਾ ਦੀਵਾ, ਚਾਰ ਰੁਪਏ ਦਾ ਦੀਵਾ, ਜਿਹੜਾ ਵੱਡਾ ਦੀਵਾ ਤੁਹਾਨੂੰ ਦੱਸਿਆ ਸੀ ਵੀਹ ਤੋਂ ਪੱਚੀ ਰੁਪਏ ਦਾ ਜਿਹੜਾ ਹੈਗਾ ਦੱਸਿਆ ਹੈਗਾ। ਤਾਂ ਕੈਂਡਲਸ ਤੁਹਾਨੂੰ ਦਿਖਾਈਆਂ, ਕਿੱਡੀਆਂ ਸੋਹਣੀਆਂ ਸੋਹਣੀਆਂ ਕੈਂਡਲਸ ਵੀ ਜਿਹੜੀਆਂ ਉਹ ਆ ਗਈਆਂ ਨੇ। ਪਹਿਲਾਂ ਅਸੀਂ ਸਿਰਫ ਇੱਕ ਚਿੱਟੀਆਂ ਜਾਂ ਇੱਕ ਰੰਗ ਬਿਰੰਗੀਆਂ ਹੀ ਕੈਂਡਲਸ ਦੇਖਦੇ ਸੀਗੇ, ਪਰ ਅੱਜ ਕੱਲ੍ਹ ਤਾਂ ਬਹੁਤ ਸੋਹਣੀ ਸੋਹਣੀ ਕੈਂਡਲਸ ਭਾਵੇਂ ਅਸੀਂ ਟੇਬਲ 'ਤੇ ਰੱਖ ਲਈਏ, ਭਾਵੇਂ ਅਸੀਂ ਲੋਬੀ ਦੇ ਵਿੱਚ ਰੱਖੀਏ, ਤਾਂ ਉਹ ਚੀਜ਼ਾਂ ਵੀ ਜਿਹੜੀਆਂ ਹੁਣ ਆ ਆ ਚੁੱਕੀਆਂ ਨੇ, ਜਿਹੜੇ ਕਿ ਬੜੀ ਸੋਹਣੀਆਂ ਲੱਗਦੀਆਂ। ਤਾਂ ਸਾਨੂੰ ਬਾਹਰ ਵੀ ਲੈ ਕੇ ਚੱਲਦੇ, ਤੁਹਾਨੂੰ ਦਿਖਾਉਂਦੇ ਹਾਂ ਕਿ ਬਾਹਰ ਕਿਸ ਤਰ੍ਹਾਂ ਜਿਹੜੇ ਗੁੱਲਕ, ਕਿਉਂਕਿ ਗੁੱਲਕ ਦੇ ਵਿੱਚ ਅਸੀਂ ਜਦੋਂ ਦੇਖਦੇ ਹਾਂ ਤਾਂ ਛੋਟੀਆਂ ਛੋਟੀਆਂ ਗੁੱਲਕ, ਪਤਾ ਬਹੁਤ ਸੋਹਣੀਆਂ ਵੱਡੀਆਂ ਵੱਡੀਆਂ ਗੁੱਲਕ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਤਾਂ ਕਿੱਡੀ ਸੋਹਣੇ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਇਹ ਪੇਂਟ ਕੀਤਾ ਜਾ ਰਿਹਾ। ਆਹ ਦੇਖੋ ਤਸਵੀਰਾਂ 'ਚ ਕਿੰਨੇ ਸੋਹਣੇ ਕਲਰ ਜਿਹੜੇ ਨੇ ਇਹਨਾਂ ਨੇ ਕੀਤੇ ਨੇ। ਇਹ ਖੁਦ ਇਹਨਾਂ ਕੋਲੇ ਬਣੇ ਬਣਾਏ ਦੀਵੇ ਆਏ ਸੀ, ਤਾਂ ਇਹ ਖੁਦ ਕਿੰਨੇ ਮਿਹਨਤ ਦੇ ਨਾਲ ਪੇਂਟ ਕਰਦੇ ਨੇ। ਪੇਂਟ ਕਰਨ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਅਸੀਂ ਬਾਜ਼ਾਰ ਦੇ ਵਿੱਚ ਜਦੋਂ ਅਸੀਂ ਪੰਜ ਪੰਜ ਰੁਪਏ ਦਾ ਜਾਂ ਫਿਰ ਚਾਰ ਚਾਰ ਰੁਪਏ ਦਾ ਜਿਹੜਾ ਦੀਵਾ ਉਹ ਅਸੀਂ ਲੈਂਦੇ ਹਾਂ, ਤਾਂ ਉਸ ਦੀਵੇ ਨੂੰ ਬਣਾਉਣ ਦੇ ਵਿੱਚ ਕਿੰਨੀ ਮਿਹਨਤ ਲੱਗਦੀ ਹੈ। ਤੁਸੀਂ ਵੇਖੋ ਕਿੱਡੇ ਵਧੀਆ ਤਰੀਕੇ ਨਾਲ ਇਹ ਬਾਈ ਜਿਹੜੇ ਗੁੱਲਕਾਂ ਨੇ ਇਹਨੂੰ ਪੇਂਟ ਕਰ ਰਿਹਾ। ਤਾਂ ਬਾਈ ਜੀ, ਕਿੰਨੇ ਕਿੰਨੇ ਕੁ ਰੁਪਏ ਦੀ ਵਿਕਦੀ ਹੈ ਇਹ? और बनी बनाई आ रही है आपके पास ये? तो जो पेंट कर रहे हो ये इस मशीन में रंग भरा है आपने फिर?
नहीं जी, इसमें भरते हैं रंग।
अच्छा अच्छा, वो मशीन क्या करती है फिर?
वो लाइट पे चलता है जी, हवा से।
तो कितना टाइम लग जाता? कितने आपने कितने टाइम में ये पूरे पेंट कर लिए?
ये करीब एक एक घंटे में।
एक घंटे में इतने पूरे कर लिए आपने, है ना?
हाँ जी।
तो आप फिर घर जा रहे हो, यहीं पर रहते हो?
अभी तो यहीं पर रहता हूँ, दिवाली के बाद जाऊँगा घर।
दिवाली अपने परिवार के साथ नहीं मनानी फिर?
हाँ जी।
ਤਾਂ ਜ਼ਰੂਰ, ਕਿਉਂਕਿ ਤਿਉਹਾਰ ਦਾ ਦਿਨ ਹੁੰਦਾ, ਹਰ ਇੱਕ ਨੂੰ ਇਹ ਹੁੰਦਾ ਕਿ ਅਸੀਂ ਆਪਣੇ ਘਰ ਜਾਈਏ, ਪਰਿਵਾਰ ਦੇ ਨਾਲ ਦੀਵਾਲੀ ਮਨਾਈਏ, ਪਰ ਜ਼ਰੂਰ ਕਿਤੇ ਨਾ ਕਿਤੇ ਹਰ ਇੱਕ ਨੂੰ ਰੁਜ਼ਗਾਰ ਦਾ ਵੀ ਹੁੰਦਾ ਕਿ ਸਾਨੂੰ ਰੁਜ਼ਗਾਰ ਵੀ ਚਾਹੀਦਾ, ਕਿ ਅਸੀਂ ਅਗਰ ਅਸੀਂ ਤਿਉਹਾਰਾਂ ਦਾ ਸੀਜ਼ਨ ਹੁੰਦਾ ਜਦੋਂ, ਉਦੋਂ ਹੀ ਰੁਜ਼ਗਾਰ ਮਿਲਦਾ ਹੁੰਦਾ। ਤਾਂ ਤੁਸੀਂ ਵੇਖੋ, ਵੀਰੇ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਮੈਂ ਘਰ ਜਾਣ ਦਾ ਮਨ ਜ਼ਰੂਰ ਹੈਗਾ ਮੇਰਾ, ਪਰ ਮੈਂ ਕੰਮ ਵੀ ਕਰਨਾ, ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਅਸੀਂ ਜਦੋਂ ਕੰਮ ਕਰਾਂਗੇ, ਚਾਰ ਪੈਸੇ ਕਮਾਵਾਂਗੇ, ਉਹੀ ਅਸੀਂ ਆਪਣੇ ਪਰਿਵਾਰ ਨੂੰ ਅੱਗੇ ਦੇਣੇ ਆ ਜਾ ਕੇ, ਜਾਂ ਉਹਦੇ ਨਾਲ ਹੀ ਸਾਡਾ ਪਰਿਵਾਰ ਜਿਹੜਾ ਹੈਗਾ ਚੱਲਣਾ। ਤੁਸੀਂ ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਹਰ ਇੱਕ, ਤਾਂ ਤੁਸੀਂ ਵੇਖੋ ਪੇਂਟ ਕਿੰਨੇ ਵਧੀਆ ਤਰੀਕੇ ਨਾਲ ਕੀਤਾ ਜਾ ਰਿਹਾ, ਕਿਉਂਕਿ ਇੱਕ ਤਾਂ ਹੁੰਦਾ ਨਾ ਸਿੱਧਾ ਆਪਾਂ ਥੱਲੇ ਰੱਖ ਕੇ ਪੇਂਟ ਕਰ ਲਿਆ, ਪੂਰੀ ਪ੍ਰੋਪਰ ਜਾਲੀ ਬਣਾਈ, ਉਹਦੇ ਉੱਤੇ ਰੱਖ ਕੇ ਜਿਹੜੇ ਹਰ ਇੱਕ ਦੀਵੇ ਜਿਹੜੇ ਨੇ ਉਹ ਪੇਂਟ ਕੀਤੇ ਜਾ ਰਹੇ ਨੇ। ਤਾਂ ਇਹ ਗੁੱਲਕ ਇੱਕ ਰੈੱਡ ਤੇ ਗੋਲਡਨ ਕਲਰ ਕੀਤਾ ਇਹਨਾਂ ਨੇ, ਤਾਂ ਪਿੱਛੇ ਜਿਹੜੀਆਂ ਪਈਆਂ ਨੇ ਉਹਦੇ ਵਿੱਚ ਬਲੈਕ, ਔਰੰਜ, ਤਾਂ ਇਹ ਤਰੀਕੇ ਦਾ ਜਿਹੜਾ ਕਲਰ ਹੈ। ਤਾਂ ਅਸੀਂ ਦਿਖਾਵਾਂ ਤੁਹਾਨੂੰ, ਤਾਂ ਪ੍ਰੋਪਰ ਉਹਨਾਂ ਨੇ ਇਸ ਪਾਈਪ ਦੇ ਵਿੱਚ ਰੰਗ ਭਰਿਆ, ਇਸ ਰੰਗ ਭਰ ਕੇ ਹੀ ਜਿਹੜਾ ਉਹਨਾਂ ਨੂੰ ਪੂਰਾ ਜਿਹੜਾ ਪੇਂਟ ਕੀਤਾ ਜਾ ਰਿਹਾ। ਤਾਂ ਰੌਣਕਾਂ ਜ਼ਰੂਰ ਨੇ, ਮਿਹਨਤ ਹੈ। ਅਸੀਂ ਕਹਿੰਦੇ ਹਾਂ ਕਿ ਇੰਨੇ ਛੋਟੇ ਦੀਵੇ, ਇੰਨੇ ਮਿੱਟੀ ਦੇ ਦੀਵੇ ਛੋਟੇ ਛੋਟੇ, ਅਸੀਂ ਬੜੀ ਮਿਹਨਤ ਲੱਗਦੀ ਇਹਨਾਂ ਨੂੰ। ਤੁਸੀਂ ਦੇਖੋ, ਇਹ ਦੀਵਾ ਅਸੀਂ ਤੁਹਾਨੂੰ ਦਿਖਾਇਆ ਸੀ ਅੰਦਰ ਸਿਰਫ ਚਾਰ ਰੁਪਏ ਦਾ ਮਿਲ ਰਿਹਾ, ਪਰ ਤੁਸੀਂ ਵੇਖੋ ਇਹਦੇ ਪਿੱਛੇ ਮਿਹਨਤ ਕਿੰਨੀ ਹੈ। ਪਹਿਲਾਂ ਇਹ ਦੀਵਾ ਬਣ ਕੇ ਆਇਆ, ਉਸ ਤੋਂ ਬਾਅਦ ਬਣਨ ਤੋਂ ਬਾਅਦ ਇਸ ਨੂੰ ਪੇਂਟ ਕੀਤਾ। ਤੁਸੀਂ ਵੇਖੋ ਉੱਪਰੋਂ ਧੁੱਪ ਵੀ ਕਿੰਨੀ ਹੈ, ਥੋੜ੍ਹੀ ਗਰਮੀ ਵੀ ਹੈਗੀ, ਇੰਨਾ ਜ਼ਿਆਦਾ ਮੌਸਮ ਬਦਲਿਆ ਵੀ ਨਹੀਂ, ਤੇ ਧੁੱਪੇ ਬਹਿ ਕੇ ਪੇਂਟ ਕਰ ਰਹੇ ਨੇ। ਉਸ ਤੋਂ ਬਾਅਦ ਕਿੰਨੀ ਮਿਹਨਤ ਲੱਗ ਰਹੀ, ਉਸ ਤੋਂ ਬਾਅਦ ਇਹ ਮਾਰਕੀਟ ਦੇ ਵਿੱਚ ਮਹਿਜ਼ ਚਾਰ ਜਾਂ ਪੰਜ ਰੁਪਏ ਦਾ ਦੀਵਾ ਜਿਹੜਾ ਇਹ ਵਿਕ ਰਿਹਾ। ਤੁਸੀਂ ਵੇਖੋ ਤਿਉਹਾਰ ਹੈ, ਤਿਉਹਾਰਾਂ ਦੇ ਮੱਦੇਨਜ਼ਰ ਜਿਹੜਾ ਅਸੀਂ ਤੁਹਾਨੂੰ ਹਰ ਇੱਕ ਤਸਵੀਰ ਦਿਖਾ ਰਹੇ, ਕਿਉਂਕਿ ਅਸੀਂ ਬਾਜ਼ਾਰਾਂ ਦੀਆਂ ਦ੍ਰਿਸ਼ ਵੀ ਦੇਖਿਆ, ਉਹ ਵੀ ਤੁਸੀਂ ਦੇਖਿਆ ਕਿੰਨੀਆਂ ਜਿਹੜੀਆਂ ਪੂਰੀ ਜਗਮਗਾਹਟ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਹੈਗੀ ਹੈ। ਲੋਕ ਜਿਹੜੀਆਂ ਚਾਈਨਾ ਮੇਡ ਜਿਹੜਾ ਸਮਾਨ ਵੀ ਅੱਜ ਕੱਲ੍ਹ ਜ਼ਿਆਦਾ ਆਉਣ ਲੱਗ ਗਿਆ ਸੀ, ਜਿਵੇਂ ਦੀਪਮਾਲਾ ਦੀ ਗੱਲ ਕਰ ਲਈਏ ਜਾਂ ਹੋਰ ਬਹੁਤ ਸਾਰਾ ਸਮਾਨ ਜਿਹੜਾ ਉਹ ਵੀ ਆਉਣ ਲੱਗ ਗਿਆ, ਚਾਈਨਾ ਮੇਡ ਸਮਾਨ ਆਉਣ ਲੱਗ ਗਏ, ਉਹ ਵੀ ਲੋਕ ਖਰੀਦ ਰਹੇ ਨੇ। ਪਰ ਜੇਕਰ ਅਸੀਂ ਇਹਨਾਂ ਵੱਲ ਧਿਆਨ ਮਾਰੀਏ ਤਾਂ ਕਿੰਨੀ ਮਿਹਨਤ ਇਹਨਾਂ ਨੂੰ ਲੱਗਦੀ ਹੈ। ਚਾਈਨਾ ਮੇਡ ਸਮਾਨ ਬਾਹਰੋਂ ਆ ਜਾਣਾ, ਤੁਸੀਂ ਅੱਗੇ ਦੁਕਾਨਾਂ ਲਾ ਲੈਣੀ ਆ, ਅੱਗੇ ਉਹ ਦੁਕਾਨ 'ਤੇ ਵਿਕ ਜਾਂਦਾ। ਪਰ ਤੁਸੀਂ ਵੇਖੋ, ਕਿਉਂਕਿ ਮਿੱਟੀ ਦੇ ਦੀਵਿਆਂ ਦੇ ਨਾਲ ਹੀ ਕਹਿੰਦੇ ਦੀਵਾਲੀ ਹੁੰਦੀ ਹੈ, ਕਿੰਨੀ ਮਿਹਨਤ ਹੁੰਦੀ ਹੈ ਇਹਨਾਂ ਦੇ ਪਿੱਛੇ ਅਸੀਂ ਤੁਹਾਨੂੰ ਦਿਖਾਇਆ, ਕਿਉਂਕਿ ਇਹ ਜਿਹੜੇ ਕੰਮ ਕਰ ਰਹੇ ਥੇ ਇਹ ਬਾਹਰੋਂ ਕੋਈ ਕਿਤੋਂ ਰਹਿ ਕੇ ਇੱਥੇ ਰਹਿ ਰਿਹਾ, ਚੰਡੀਗੜ੍ਹ ਰਹਿ ਰਿਹਾ, ਕੋਈ ਕਿਸੇ ਸੂਬੇ ਦਾ, ਪਰ ਆਪਣੀ ਮਿਹਨਤ ਮਜ਼ਦੂਰੀ ਇੱਥੇ ਕਰ ਰਹੇ ਨੇ। ਤਾਂ ਇਹ ਤਸਵੀਰ ਦਿਖਾਉਣ ਦਾ ਮਤਲਬ ਮਕਸਦ ਇਹ ਸੀ ਕਿ ਤੁਸੀਂ ਵੇਖੋ ਮਿੱਟੀ ਦੇ ਦੀਵੇ ਬਣਾਉਣ ਦੇ ਵਿੱਚ ਜਿਹੜੀ ਕਿੰਨੀ ਮਿਹਨਤ ਲੱਗਦੀ ਹੈ, ਕਿੰਨੀ ਇਹਨਾਂ ਦੀ ਜਿਹੜੀ ਇਹ ਕਲਾਕਾਰੀ ਹੈ। ਤਾਂ ਅਸੀਂ ਜ਼ਰੂਰ ਕਹਾਂਗੇ ਕਿ ਜ਼ਰੂਰ ਅਜਿਹੇ ਲੋਕਾਂ ਤੋਂ ਆਪਾਂ ਖਰੀਦਦਾਰੀ ਕਰੀਏ, ਕਿ ਕਿਉਂਕਿ ਬਹੁਤ ਸਾਰੀ ਮਿਹਨਤ ਇਹਨਾਂ ਦੇ ਪਿੱਛੇ ਲੱਗਦੀ ਹੈ। ਵੈਸੇ ਵੀ ਕਿਹਾ ਜਾਂਦਾ ਕਿ ਦੀਵਾਲੀ ਦੀਵਿਆਂ ਦਾ ਤਿਉਹਾਰ ਹੈ ਤੇ ਦੀਵਿਆਂ ਦੇ ਨਾਲ ਹੀ ਦੀਵਾਲੀ ਸੋਹਣੀ ਲੱਗਦੀ ਆ। ਤਾਂ ਤੁਸੀਂ ਤੁਹਾਨੂੰ ਅਸੀਂ ਦਿਖਾਇਆ ਕਿਸ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਜਿਹੜੇ ਨੇ ਉਹ ਦੀਵੇ ਆ ਚੁੱਕੇ ਨੇ। ਫਿਲਹਾਲ ਅਸੀਂ ਇੱਥੇ ਸਮਾਪਤੀ ਕਰਾਂਗੇ। ਹੋਰ ਵੀ ਬਹੁਤ ਸਾਰੇ ਦੀਵਾਲੀ ਦੇ ਅਸੀਂ ਤੁਹਾਨੂੰ ਰੰਗ ਦਿਖਾਵਾਂਗੇ, ਹੋਰ ਵੀ ਰੌਣਕਾਂ ਦਿਖਾਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਯੋਗੇਂਦਰ ਦੇ ਨਾਲ ਕਮਲਦੀਪ ਕੌਰ, ਚੰਡੀਗੜ੍ਹ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।
Make every celebration valuable. Happy Diwali. T D, ready for you.